ਪੈਸਿਆਂ ਦੇ ਲਾਲਚ ਵਿੱਚ ਦਿਲ ਦਹਿਲਾ ਦੇਣ ਵਾਲੀ ਘਟਨਾ। ਦਰਸ਼ਨ ਦੇ ਬਹਾਨੇ ਦਿੱਤਾ ਵਾਰਦਾਤ ਨੂੰ ਅੰਜਾਮ। ਖਬਰ ਸੁਣ ਤੁਹਾਡੀ ਵੀ ਕੰਬ ਉੱਠੇਗੀ ਰੂਹ। ਬਰਨਾਲਾ ਦੇ ਸੇਖਾ ਪਿੰਡ 'ਚ ਪੈਸਿਆਂ ਦੇ ਲਾਲਚ 'ਚ ਇੱਕ ਦਿਲ ਦਹਿਲਾ ਦੇਣ ਵਾਲੀ ਤੇਹਰੀ ਹੱਤਿਆ ਦਾ ਮਾਮਲਾ ਸਾਹਮਣੇ ਆ ਰਿਹਾ ਹੈ। ਪੁਲਿਸ ਨੇ ਇਸ ਅੰਧੇ ਕਤਲ ਦੀ ਗੁੱਥੀ ਸੁਲਝਾਉਂਦੇ ਹੋਏ ਪਰਿਵਾਰ ਦੇ ਜਾਣ ਪਛਾਣ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਇਹ ਘਟਨਾ ਸੇਖਾ ਪਿੰਡ ਦੀ ਹੈ, ਜਿੱਥੇ ਇੱਕ ਪਰਿਵਾਰ ਦੇ ਤਿੰਨ ਮੈਂਬਰ ਮਾਂ, ਧੀ ਅਤੇ ਪੁੱਤਰ ਨੂੰ ਭਾਖੜਾ ਨਹਿਰ 'ਚ ਸੁੱਟ ਕੇ ਮਾਰ ਦਿੱਤਾ ਗਿਆ। ਮ੍ਰਿਤਕਾਂ ਵਿੱਚ ਘਰ ਦੀ ਮੁਖੀ ਕਰਮਜੀਤ ਕੌਰ, ਧੀ ਸੁਖਚਰਨਪ੍ਰੀਤ ਕੌਰ ਅਤੇ ਪੁੱਤਰ ਹਰਮਨਜੀਤ ਸ਼ਾਮਿਲ ਨੇ। ਐਸਐਸਪੀ ਬਰਨਾਲਾ ਮੁਹੰਮਦ ਸਰਫਰਾਜ਼ ਆਲਮ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਸੇਖਾ ਪਿੰਡ ਦੇ ਤਿੰਨ ਮੈਂਬਰਾਂ ਦੇ ਲਾਪਤਾ ਹੋਣ ਦੀ ਸ਼ਿਕਾਇਤ ਪੁਲਿਸ ਨੂੰ ਮਿਲੀ ਸੀ। ਜਾਂਚ ਦੌਰਾਨ ਪਰਿਵਾਰ ਦੇ ਇੱਕ ਨੇੜਲੇ ਰਿਸ਼ਤੇਦਾਰ ਕੁਲਵੰਤ ਸਿੰਘ ਨੂੰ ਸ਼ੱਕ ਦੇ ਆਧਾਰ ਤੇ ਪੁੱਛਗਿੱਛ ਲਈ ਹਿਰਾਸਤ 'ਚ ਲਿਆ ਗਿਆ ਤਾਂ ਪੁੱਛਗਿੱਛ ਦੌਰਾਨ ਪੂਰੀ ਸੱਚਾਈ ਸਾਹਮਣੇ ਆ ਗਈ। ਮੁਲਜ਼ਮ ਕੁਲਵੰਤ ਸਿੰਘ ਨੇ ਮ੍ਰਿਤਕ ਪਰਿਵਾਰ ਨੂੰ ਕਰੀਬ ਵੀਹ ਲੱਖ ਰੁਪਏ ਦੇਣੇ ਸੀ। ਜਦ ਪਰਿਵਾਰ ਨੇ ਪੈਸੇ ਮੰਗੇ ਤਾਂ ਆਰੋਪੀ ਨੇ ਤਿੰਨਾਂ ਨੂੰ ਮਾਰਨ ਦੀ ਯੋਜਨਾ ਬਣਾ ਲਈ। ਉਹ ਛੱਬੀ ਅਕਤੂਬਰ ਨੂੰ ਮਾਤਾ ਨੈਣਾ ਦੇਵੀ ਦੇ ਦਰਸ਼ਨ ਦੇ ਬਹਾਨੇ ਤਿੰਨਾਂ ਨੂੰ ਆਪਣੇ ਨਾਲ ਲੈ ਗਿਆ ਅਤੇ ਸਤਾਈ ਅਕਤੂਬਰ ਨੂੰ ਵਾਪਸੀ ਦੌਰਾਨ ਪਟਿਆਲਾ ਦੇ ਨੇੜੇ ਭਾਖੜਾ ਨਹਿਰ 'ਚ ਧੱਕਾ ਦੇ ਦਿੱਤਾ। ਇਸ ਤੋਂ ਬਾਅਦ ਆਰੋਪੀ ਨੇ ਇੱਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵੀ ਪਾਈ, ਜਿਸ ਵਿੱਚ ਉਹ ਆਪਣੇ ਆਪ ਨੂੰ ਬੇਕਸੂਰ ਦਿਖਾਉਣ ਦੀ ਕੋਸ਼ਿਸ਼ ਕਰਦਾ ਰਿਹਾ। ਐਸਐਸਪੀ ਨੇ ਦੱਸਿਆ ਕਿ ਮ੍ਰਿਤਕ ਮਾਂ ਤੇ ਧੀ ਦੇ ਸ਼ਵ ਹਰਿਆਣਾ ਦੇ ਸਿਰਸਾ ਇਲਾਕੇ ਤੋਂ ਬਰਾਮਦ ਹੋਏ ਨੇ, ਜਿੱਥੇ ਸਥਾਨਕ ਪੁਲਿਸ ਨੇ ਉਹਨਾਂ ਦੀ ਪਛਾਣ ਦੀ ਪ੍ਰਕਿਰਿਆ ਪੂਰੀ ਕਰਕੇ ਅੰਤਿਮ ਸੰਸਕਾਰ ਕਰ ਦਿੱਤਾ, ਜਦਕਿ ਪੁੱਤਰ ਦਾ ਸ਼ਵ ਅਜੇ ਤੱਕ ਨਹੀਂ ਮਿਲਿਆ।
ਬਰਨਾਲਾ ਪੁਲਿਸ ਵੱਲੋਂ ਇੱਕ ਬਲਾਈਂਡ ਟ੍ਰਿਪਲ ਮਰਡਰ ਕੇਸ ਨੂੰ ਟਰੇਸ ਕੀਤਾ ਗਿਆ ਹੈ। ਇਹਦੇ ਵਿੱਚ ਐਸਪੀਡੀ ਸਾਹਿਬ, ਐਸਪੀ ਹੈੱਡਕੁਆਟਰ, ਡੀਐਸਪੀ ਬਰਨਾਲਾ ਸਤਵੀਰ ਸਿੰਘ ਤੇ ਐਸਐਚਓ ਸਦਰ ਬਰਨਾਲਾ ਇੰਸਪੈਕਟਰ ਜਗਜੀਤ ਸਿੰਘ ਵੱਲੋਂ ਕਾਫੀ ਕਮੈਂਡੇਬਲ ਵਰਕ ਕਰਦੇ ਹੋਏ ਇੱਕ ਗੁੰਮਸ਼ੁਦਗੀ ਦੀ ਰਿਪੋਰਟ ਆਈ ਸੀ ਕਿ ਇੱਕ ਸੇਖਾ ਪਿੰਡ ਦੇ ਪਰਿਵਾਰ ਦੇ ਤਿੰਨ ਮੈਂਬਰ, ਜਿਹਦੇ ਵਿੱਚ ਕਿਰਨਜੀਤ ਕੌਰ, ਸੁਖਚੈਨਪ੍ਰੀਤ ਕੌਰ ਤੇ ਹਰਮਨਜੀਤ ਸਿੰਘ ਮਿਸਿੰਗ ਸੀਗੇ। ਇਨੀਸ਼ੀਅਲੀ ਸਾਨੂੰ ਕੋਈ ਲੀਡ ਨਹੀਂ ਮਿਲ ਰਹੀ ਸੀ ਕਿ ਬਾਅਦ 'ਚ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਨੂੰ ਯੂਜ਼ ਕਰਦੇ ਹੋਏ ਸਾਨੂੰ ਕੁਝ ਲੀਡ ਮਿਲੀ, ਤਾਂ ਉਹਦੇ ਵਿੱਚ ਇੱਕ ਸਸਪੈਕਟ ਕੁਲਵੰਤ ਸਿੰਘ ਉਰਫ ਕਾਂਤਾ ਨੂੰ ਰਾਉਂਡ ਅਪ ਕੀਤਾ ਗਿਆ। ਬਾਅਦ 'ਚ ਜਦੋਂ ਪੁੱਛਗਿੱਛ ਕੀਤੀ ਗਈ, ਸਾਨੂੰ ਇਹ ਪਤਾ ਲੱਗਾ ਕਿ ਜਿਹੜੀ ਕਿਰਨਜੀਤ ਕੌਰ ਹੈ, ਕੁਲਵੰਤ ਸਿੰਘ ਨਾਲ ਜਾਣ ਪਹਿਚਾਣ ਸੀਗੀ ਔਰ ਪੂਰਾ ਪਰਿਵਾਰ ਕੁਲਵੰਤ ਸਿੰਘ ਤੇ ਡਿਪੈਂਡੈਂਟ ਵੀ ਸੀਗਾ। ਸਾਰੇ ਘਰ ਦਾ ਸਾਰਾ ਕੁਝ ਵਹੀ ਦੇਖਦਾ ਸੀ। ਛੱਬੀ ਦਸ ਦੋ ਹਜ਼ਾਰ ਪੱਚੀ ਨੂੰ ਨੈਣਾ ਦੇਵੀ ਮੱਥਾ ਟੇਕਣ ਦੇ ਬਹਾਨੇ ਇਹਨਾਂ ਨੂੰ ਉਹ ਹਿਮਾਚਲ ਦੇ ਪ੍ਰਦੇਸ਼ ਲੈ ਗਿਆ ਸੀ ਔਰ ਵਾਪਸੀ ਵੇਲੇ, ਯਾਨੀ ਸਤਾਈ ਦਸ ਦੋ ਹਜ਼ਾਰ ਪੱਚੀ ਨੂੰ ਪਟਿਆਲੇ ਦੇ ਵਿੱਚ ਭਾਖੜਾ ਡੈਮ ਦੇ ਨੇੜੇ ਇਹਨਾਂ ਨੂੰ ਚਰਾਵਾ ਚਰਾਉਣ ਦੇ ਬਹਾਨੇ ਨਾਲ ਨਹਿਰ 'ਤੇ ਸੁੱਟਤਾ ਸੀ।
ਔਰ ਬਾਅਦ 'ਚ ਜਿਹੜਾ ਇਹ ਕੁਲਵੰਤ ਕਾਂਟਾ ਹੈ, ਇੱਕ ਵੀਡੀਓ ਵੀ ਬਣਾ ਕੇ ਸ਼ੇਅਰ ਕਰ ਰਿਹਾ ਸੀ, ਜਿਹਦੇ ਵਿੱਚ ਇਹ ਆਪ ਕਹਿ ਰਿਹਾ ਸੀ ਕਿ ਮੈਂ ਸੁਸਾਈਡ ਕਰ ਰਹਾ ਹਾਂ, ਦੂਜੇ ਫੈਮਿਲੀ ਮੈਂਬਰ ਸੁਸਾਈਡ ਕਰ ਗਏ। ਇਸ ਤਰੀਕੇ ਨਾਲ ਉਹ ਗੁੰਮਰਾਹ ਵੀ ਕਰ ਰਿਹਾ ਸੀਗਾ। ਬਾਅਦ 'ਚ ਜਦੋਂ ਪ੍ਰੋਪਰ ਕਲੀਅਰ ਕੀਤਾ ਗਿਆ ਤਾਂ ਇਹ ਇੱਕ ਟ੍ਰਿਪਲ ਮਰਡਰ ਕੇਸ ਦਾ ਮਾਮਲਾ ਸਾਹਮਣੇ ਆਇਆ। ਇਹਨਾਂ ਦਾ ਬੈਕਗ੍ਰਾਉਂਡ ਇਹ ਸੀਗਾ ਕਿ ਪਰਿਵਾਰ ਕੋਲ ਲਗਭਗ ਛੇ ਕਿੱਲੇ ਜ਼ਮੀਨ ਸੀਗੇ ਔਰ ਉਹਦੇ ਉਹਦੇ ਸੇਲ ਤੋਂ ਕੁਝ ਪੈਸੇ ਆਏ ਸੀਗੇ, ਲਗਭਗ ਵੀਹ ਲੱਖ ਦਾ ਲੈਣ ਦੇਣ ਪੈਂਡਿੰਗ ਸੀਗਾ। ਔਰ ਜਿਹੜੀ ਕਿਰਨਜੀਤ ਕੌਰ ਹੈ, ਇਹਦੇ ਵੱਲੋਂ ਜਦੋਂ ਪੈਸੇ ਬਾਰ-ਬਾਰ ਮੰਗੇ ਜਾ ਰਹੇ ਸੀਗੇ, ਉਹਦੇ ਤਹਿਤ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕੁਲਵੰਤ ਸਿੰਘ ਵੱਲੋਂ ਇਹ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਗਾ। ਹਾਂ, ਇਹਦੇ ਵਿੱਚ ਦੋ ਬੋਡੀ ਜਿਹੜੀ ਹੈ, ਯਾਨੀ ਕਿਰਨਜੀਤ ਕੌਰ ਤੇ ਉਹਦੀ ਬੇਟੀ ਦੀ, ਸਿਰਸਾ ਤੋਂ ਬਰਾਮਦ ਕੀਤੀ ਗਈ ਸੀਗੀ। ਜਿਹੜਾ ਡਿਸੀਜ਼ਡ ਹਰਮਨਜੀਤ ਸਿੰਘ ਹੈ, ਉਹਦੀ ਬੋਡੀ ਹਲੇ ਵੀ ਬਰਾਮਦ ਕਰਨੀ ਬਾਕੀ ਹੈ।
ਇਸ ਘਟਨਾ ਤੇ ਮ੍ਰਿਤਕ ਦੇ ਪਰਿਵਾਰ ਨੇ ਪੁਲਿਸ ਦੀ ਕਹਾਣੀ ਤੇ ਸਵਾਲ ਚੁੱਕੇ ਨੇ। ਪਰਿਵਾਰ ਦਾ ਕਹਿਣਾ ਹੈ ਕਿ ਕਤਲ 'ਚ ਆਰੋਪੀ ਦਾ ਪੂਰਾ ਪਰਿਵਾਰ ਸ਼ਾਮਿਲ ਹੈ ਅਤੇ ਇਹ ਅਸੰਭਵ ਹੈ ਕਿ ਇੱਕ ਵਿਅਕਤੀ ਤਿੰਨਾਂ ਨੂੰ ਇਕੱਠੇ ਨਹਿਰ 'ਚ ਸੁੱਟ ਸਕੇ। ਉਹਨਾਂ ਨੇ ਦੱਸਿਆ ਕਿ ਸ਼ਵਾਂ ਦੇ ਸਿਰ ਤੇ, ਸਰੀਰ ਤੇ ਸੱਟਾਂ ਲੱਗੀਆਂ ਨੇ, ਜਿਸ ਤੋਂ ਸਾਫ਼ ਹੁੰਦਾ ਹੈ ਕਿ ਪਹਿਲਾਂ ਮਾਰ ਕੇ ਫਿਰ ਨਹਿਰ 'ਚ ਸੁੱਟਿਆ ਗਿਆ।
ਸੇਖੇ ਜਾ ਕੇ ਜਦੋਂ ਅਸੀਂ ਦੇਖਿਆ, ਜਿੰਦੇ ਲੱਗੇ ਪਏ ਆ। ਅਸੀਂ ਪੁੱਛਿਆ ਗੁਆਂਢੀਆਂ ਨੂੰ ਵੀ ਕਿੱਥੇ ਗਏ ਆ, ਉਹ ਕਹਿੰਦੇ ਵੀ ਸਾਨੂੰ ਪਤਾ ਨਹੀਂ, ਵੀ ਕਾਂਤੀ ਇਹਨਾਂ ਦੇ ਘਰੇ ਨਾ ਆਉਂਦਾ ਗਾ, ਵੀ ਕੁੱਤੀ ਨੂੰ ਰੋਟੀ ਪਾ ਕੇ ਜਾਂਦਾ, ਦੁੱਧ ਪਾ ਕੇ ਜਾਂਦਾ, ਤੇ ਵੀ ਉਹਨੂੰ ਪਤਾ ਹੋਊਗਾ ਵੀ ਕਿੱਥੇ ਗਏ ਹੈਗੇ, ਉਹਨੂੰ ਕੁੰਜੀਆਂ ਫੜਾ ਕੇ ਗਏ ਆ। ਅਸੀਂ ਚੱਲ ਜਦੋਂ ਕਾਂਤੀ ਨੂੰ ਫੋਨ ਕਰਿਆ ਜੀ, ਕਾਂਤੀ ਆਇਆ ਸਾਡੇ ਫੋਨ 'ਤੇ ਆਇਆ, ਤੇ ਅਸੀਂ ਉਹਨੂੰ ਐਂ ਪੁੱਛਿਆ ਵੀ ਅਸੀਂ ਆਖਿਆ ਵੀ ਕਿੱਥੇ ਗਏ ਆ, ਕਹਿੰਦਾ ਜੀ ਵੀ ਸਾਨੂੰ ਕੋਈ ਪਤਾ ਨਹੀਂ ਗਾ ਇਹਦੇ ਬਾਰੇ, ਤੇ ਵੀ ਮੈਨੂੰ ਤਾਂ ਇੰਨਾ ਦੱਸ ਕੇ ਗਏ ਆ ਵੀ ਮੇਰੀ ਅੱਠ ਦਿਨ ਕੁੱਤੀ ਸਾਂਭ ਦਿਓ, ਵੀ ਰੋਟੀ ਪਾ ਦਿਆ ਕਰੋ ਸੁਬਾਹ ਸ਼ਾਮ ਉਹਨੂੰ, ਤੇ ਅਸੀਂ ਅੱਠ ਦਿਨਾਂ ਨੂੰ ਮੁੜ ਆਵਾਂਗੇ। ਤੇ ਅੱਜ ਉਹ ਕਹਿੰਦਾ ਵੀ ਤਿੰਨ ਦਿਨ ਹੋ ਗਏ ਗਿਆ ਨੂੰ, ਤੇ ਵੀ ਪੰਜ ਦਿਨ ਤੁਸੀਂ ਵੇਟ ਕਰ ਲਓ ਆਉਣ ਦਾ ਉਹਨਾਂ ਦਾ। ਮੈਂ ਜੀ ਉਹਨੂੰ ਅੱਗਿਓਂ ਆਖਿਆ ਵੀ ਪੰਜ ਦਿਨ ਕਿੱਥੇ ਜੀ, ਵੀ ਮੈਨੂੰ ਤਾਂ ਹੁਣ ਧਰਤੀ ਨਹੀਂ ਵਿਹਲ ਦਿੰਦੀ, ਫੋਨ ਨਹੀਂ ਲੱਗਦਾ, ਵੀ ਮੇਰੀ ਗੱਲ ਕਰਾ ਦੇ ਜੇ ਕੋਈ ਤੇਰੇ ਕੋਲੇ ਕਨੈਕਟ 'ਚ ਆ ਗਏ ਤਾਂ। ਉਹ ਕਹਿੰਦਾ ਵੀ ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਗਾ, ਮੈਨੂੰ ਇੰਨੀ ਜਾਣਕਾਰੀ ਦੇ ਕੇ ਗਏ ਆ ਵੀ ਅਸੀਂ ਅੱਠ ਦਿਨਾਂ ਨੂੰ ਆ ਜਾਂਗੇ। ਤੇ ਜਦੋਂ ਅਸੀਂ ਉਹਨੂੰ ਪੁੱਛਿਆ ਜੀ, ਤੇ ਉਹ ਕਹਿੰਦਾ ਮੈਨੂੰ ਕੋਈ ਜਾਣਕਾਰੀ ਨਹੀਂ। ਅਸੀਂ ਚਲੋ ਪਿੰਡ ਵਾਪਸ ਚਲੇ ਗਏ। ਦੂਜੇ ਦਿਨ ਕਹਿੰਦਾ ਵੀ ਆਪਾਂ ਕੰਪਲੀਟ ਕਰਾਂਗੇ ਉਹਨੂੰ, ਤੇ ਸਰਪੰਚ ਨਾਲ ਮੇਰੀ ਉਨੱਤੀ ਤਰੀਕ ਨੂੰ ਉਹਨੇ ਗੱਲ ਕਰਾਈ ਹੈਗੀ ਲਾ ਕੇ ਸੇਖੇ ਦੇ ਨਾਂ ਤੇ। ਸਰਪੰਚ ਕਹਿੰਦਾ ਵੀ ਕੋਈ ਕਿਤੇ ਊਂ ਚਲੇ ਜਾਂਦੇ ਆ, ਵੀ ਆਪਾਂ ਪੜਤਾਲ ਕਰ ਲਾਂਗੇ ਵੀਰ। ਫਿਰ ਅਸੀਂ ਆਏ ਆਂਗੇ ਇਕੱਤੀ ਤਰੀਕ ਨੂੰ ਆਏ ਆਂਗੇ, ਤੇ ਅਸੀਂ ਆਖਿਆ ਵੀ ਆਪਾਂ ਕਾਂਤੀ ਵੀ ਕੰਪਲੀਟ ਕਰ ਦਈਏ ਵੀਰ, ਤੇ ਵੀ ਤੂੰ ਆ ਜਾ, ਤੈਨੂੰ ਪਤਾ ਵੀ ਕੁੰਜੀ ਤੈਨੂੰ ਫੜਾ ਕੇ ਗਏ ਆ, ਜ਼ਿੰਮੇਦਾਰ ਤੂੰ ਬਣਿਆ ਘਰ ਦਾ, ਤੇ ਵੀ ਤੇਰੇ ਖਿਲਾਫ ਕੋਈ ਸਾਡੀ ਸ਼ੱਕ ਸ਼ੁਬਾ ਨਹੀਂ ਗੀ। ਤੇ ਉਹ ਕਹਿੰਦਾ ਵੀ ਮੈਂ ਉਹਨਾਂ ਨੂੰ ਸੇਖੇ ਤੋਂ ਮੈਂ ਅੱਠ ਵਜੇ ਬੱਸ ਚੜ੍ਹ ਚੁੱਕਿਆ ਹੈਗਾ, ਮੈਂ ਜਾਂਦਾ ਕਪਾਲ ਮੋਚਨੇ ਉਹਨਾਂ ਨੂੰ ਲੱਭਣਾ, ਤੇ ਵੀ ਤੂੰ ਕੰਪਲੀਟ ਕਰ ਦੇ, ਜੇ ਕੋਈ ਸ਼ੱਕ ਸ਼ੁਬਾ ਮੇਰੇ 'ਤੇ ਤਾਂ ਵੀ ਮੇਰੇ 'ਚੋਂ ਕਢਾ ਲੈਣਗੇ, ਤੇ ਜੇ ਵੀ ਨਾ ਮੈਂ ਸੱਚਾ ਹੋਇਆ ਤਾਂ ਨਿਕਲ ਜੂ। ਇਹ ਮੂਹਰੇ ਵੀ ਉਹਨੇ ਮੈਨੂੰ ਸ਼ਬਦ ਬੋਲੇ।
ਅੱਛਾ, ਤੁਸੀਂ ਕਿੰਨੀ ਤਰੀਕ ਨੂੰ ਕੰਪਲੇਂਟ, ਇਕੱਤੀ ਤਰੀਕ ਨੂੰ ਕੰਪਲੇਂਟ?
ਇਕੱਤੀ ਨੂੰ ਕੰਪਲੀਟ ਕਰੀ ਆ ਜੀ ਅਸੀਂ।
ਇਹ ਕਿੱਦੇ ਪਤਾ ਲੱਗਿਆ ਤੁਹਾਨੂੰ ਜਿਹੜੀ ਇਹ ਡੈੱਡ ਬੋਡੀ ਬਾਰੇ, ਕਤਲ ਬਾਰੇ ਕਿੱਦੇ ਪਤਾ?
ਡੈੱਡ ਬੋਡੀ ਬਾਰੇ ਤਾਂ ਜੀ ਸਾਨੂੰ ਇਹ ਕੱਲ੍ਹ ਪਤਾ ਲੱਗਿਆ ਜੀ, ਚਾਰ ਤਰੀਕ ਨੂੰ। ਤੇ ਪੁਲਿਸ ਕਹਿੰਦੀ ਵੀ ਇੱਕ ਥਾਂ ਉਹਦੇ ਟੈਚ 'ਚ ਬੈਠੇ ਹੈਗੇ ਵੀ ਜਿਉਂਦੇ ਹੈਗੇ ਉਹ ਤਿੰਨੇ, ਤੇ ਇੱਕ ਬੰਦਾ ਵੀ ਕੋਈ ਹੋਰ ਹੈਗਾ ਉਹਦਾ ਛੱਡਿਆ ਵਾ ਉਹਨਾਂ 'ਤੇ, ਵੀ ਜਿਉਂਦੇ ਬਿਠਾਈ ਬੈਠਾ ਹੈਗਾ ਤੇ ਟੱਚ 'ਚ ਹੈਗੇ ਹੈਗੇ, ਇਹ ਬੰਦਾ ਵੀ ਉੱਥੇ ਜਾ ਕੇ ਆਉਂਦਾ ਗਾ, ਇਹ ਗੱਲ ਕਹੀ ਆ।
ਕੀ ਦੱਸਿਆ ਪੁਲਿਸ ਨੇ ਤੁਹਾਨੂੰ?
ਤੇ ਫੋਨ ਲਾਇਆ ਜੀ ਉਦੋਂ ਨੂੰ ਇਹ ਲੈਬ ਹੋ ਕੇ ਇਕੱਤੀ ਨੂੰ ਵੀ ਮੈਂ ਆਤਮ ਹੱਤਿਆ ਕਰਦਾ, ਸਾਨੂੰ ਧਮਕੀਆਂ ਦੇ ਕੇ ਗਏ ਆ ਭਦੌੜ ਤੋਂ, ਤੇ ਸਾਡੇ ਖਿਲਾਫ ਬਿਆਨ ਵੀਡੀਓ ਬਣਾ ਕੇ ਇਹ ਗਾਇਬ ਹੋ ਗਿਆ ਗਾ, ਇਹਦਾ ਫੋਨ ਬੰਦ ਹੋ ਗਿਆ ਜੀ। ਉਦੋਂ ਬਾਅਦ ਸਾਨੂੰ ਕੋਈ ਜਾਣਕਾਰੀ ਨਹੀਂ ਇਹਦੇ ਬਾਰੇ ਵੀ ਕਿੱਥੇ ਗਿਆ, ਕੀ ਇਹਨੇ ਕਰਿਆ, ਕੀ ਨਹੀਂ ਕਰਿਆ, ਉਹ ਇਹਨੂੰ ਜਾਣਕਾਰੀ ਹੈਗੀ।
ਹੁਣ ਤੁਹਾਨੂੰ ਕਿੰਨੀਆਂ ਡੈੱਡ ਬੋਡੀਆਂ ਇਹਨਾਂ ਨੇ ਦੇਤੀਆਂ ਨੇ, ਕਿੰਨੇ ਕੁ ਮਤਲਬ?
ਸਾਨੂੰ ਜੀ ਇੱਕ ਵੀ ਡੈੱਡ ਬੋਡੀ ਬਰਾਮਦ ਨਹੀਂ ਹੋਈ ਜੀ। ਸਾਨੂੰ ਗੋਤਾਖੋਰਾਂ ਤੋਂ ਪਤਾ ਲੱਗਿਆ, ਅਸੀਂ ਉਹਨਾਂ ਨਾਲ ਕਨੈਕਟ ਕਰਿਆ ਸੀਗਾ, ਉਹਨਾਂ ਨੇ ਜਦੋਂ ਫੋਟੋਆਂ ਪਾਈਆਂ, ਅਸੀਂ ਫੋਟੋਆਂ ਤੋਂ ਦੇਖ ਕੇ ਅਸੀਂ ਕਲੀਅਰ ਕਰ ਲਿਆ ਵੀ ਮੇਰੀ ਭੈਣ ਤੇ ਮੇਰੀ ਭਾਣਜੀ ਵੀ ਇਹ ਬੰਦੇ ਨੇ ਮਾਰਤੀ, ਪਤਾ ਨਹੀਂ ਕਿੱਡਾ ਕੁ ਗੈਂਗ ਰਲਾਇਆ ਵਾ ਇਹਦਾ ਨਾਲ, ਤੇ ਭਾਣਜੇ ਦਾ ਮੇਰੇ ਦਾ ਹਾਲੇ ਕੋਈ ਪਤਾ ਨਹੀਂ ਜੀ।
ਜਿੱਥੇ ਤੱਕ ਇਹ ਚੀਜ਼ ਦੇਖਣ ਚ ਆਉਂਦੀ ਹੈਗੀ, ਜਦੋਂ ਆਪਾਂ ਬ ਲਾਸ਼ਾਂ ਦੇਖਦੇ ਹਾਂ, ਦੋਹਾਂ ਮਾਂ ਧੀ ਦੀਆਂ ਲਾਸ਼ਾਂ ਦੇਖਦੇ ਹਾਂ, ਉਹਨਾਂ ਦੇ ਸੱਟਾਂ ਬਹੁਤ ਜ਼ਿਆਦਾ ਲੱਗੀਆਂ ਹੋਈਆਂ ਨੇ। ਉਹਨੂੰ ਆਪਾਂ ਕਦੇ ਵੀ ਇੱਕ ਆਮ ਬੰਦਾ ਵੀ ਦੇਖ ਸਕਦਾ ਵੀ ਇਹਨਾਂ ਦੇ ਸੱਟਾਂ ਲੱਗਦੀਆਂ, ਇਕੱਲਾ ਬੰਦਾ ਨਹੀਂ ਕਰ ਸਕਦਾ, ਇਹਦੇ ਨਾਲ ਹੋਰ ਵੀ ਬੰਦੇ ਹੋ ਸਕਦੇ ਆ ਜੀ। ਮੇਰੇ ਤੱਕ ਬੜਾ ਬਹੁਤ ਵਧੀਆ ਸੀ ਜੀ ਬੱਚਾ, ਤਾਂ ਦੇਖੋ ਦੇਵਤਾ ਹੀ ਸੀ। ਤੋ ਇਹ ਵਧੀਆ ਤਰੀਕੇ ਨਾਲ ਆਪਦਾ ਦੇਖੋ ਘਰਾਂ ਦੇ ਵਿੱਚ ਕੰਮ ਕਰਨਾ, ਪੰਜ ਰੁਪਈਏ ਤੱਕ ਵੀ ਇਹ ਕਿਸੇ ਨਾਲ ਛੱਡ ਨਹੀਂ ਸੀ ਸਕਦੇ।
ਅੱਛਾ, ਇਹ ਲੱਗਦਾ ਵੀ।
ਇਹ।
ਇਸ ਮੌਕੇ ਮ੍ਰਿਤਕ ਪਰਿਵਾਰ ਦੇ ਪੜੋਸੀ ਹਰਮਿੰਦਰ ਸਿੰਘ ਨੇ ਦੱਸਿਆ ਕਿ ਜਿਸ ਤਰ੍ਹਾਂ ਦੀ ਕਹਾਣੀ ਪੁਲਿਸ ਦੱਸ ਰਹੀ ਹੈ, ਉਹ ਉਹਨਾਂ ਨੂੰ ਮਨਜ਼ੂਰ ਨਹੀਂ। ਉਸਨੇ ਕਿਹਾ ਕਿ ਆਰੋਪੀ ਕੁਲਵੰਤ ਸਿੰਘ ਇੱਕ ਆਮ ਦੁਕਾਨਦਾਰ ਹੈ, ਜਿਸ ਨੇ ਪਰਿਵਾਰ ਦੀ ਮੁਖੀ ਨੂੰ ਭਰੋਸੇ 'ਚ ਲੈ ਕੇ ਉਸ ਦੀ ਜ਼ਮੀਨ ਵੇਚ ਦਿੱਤੀ ਅਤੇ ਉਹਨਾਂ ਪੈਸਿਆਂ ਨਾਲ ਆਪਣੇ ਘਰ ਤੇ ਜ਼ਮੀਨ ਖਰੀਦੀ, ਪਲਾਟ ਲੈ ਲਏ ਅਤੇ ਆਪਣੇ ਪੁੱਤ ਨੂੰ ਵਿਦੇਸ਼ ਵੀ ਭੇਜ ਦਿੱਤਾ। ਇਸ ਦੌਰਾਨ ਉਸਨੇ ਮ੍ਰਿਤਕ ਪਰਿਵਾਰ ਨੂੰ ਰਿਸ਼ਤੇਦਾਰਾਂ ਤੋਂ ਪੂਰੀ ਤਰ੍ਹਾਂ ਅਲੱਗ ਵੀ ਕਰ ਦਿੱਤਾ।
ਪੈਸੇ ਦੇ ਲਾਲਚ ਵਿੱਚ ਆ ਕੇ ਜੀ ਉੱਥੋਂ ਪੈਸਾ ਵਰਤਦਾ ਸੀ। ਮੈਂ ਤੁਹਾਡੀ ਪੈਲੀ ਵਿਕਾ ਕੇ ਵੀ ਤੁਹਾਨੂੰ ਉੱਥੇ ਪਲਾਟਾਂ ਵਾਲੀ ਦਵਾ ਦਿੰਦਾ, ਉਹ ਦਵਾ ਕੇ, ਉਹ ਵਿਕਾ ਕੇ ਗਾਹਾਂ ਆਪਦੇ ਪਤਾ ਨਹੀਂ ਖਾਤੇ 'ਚ ਕਰਾਏ ਜੀ ਪੈਸੇ, ਪਤਾ ਨਹੀਂ ਕਿਵੇਂ, ਤੇ ਸਾਰੇ ਪੈਸੇ ਜਾਣੀ ਦੀ ਆਪਦੇ ਹੱਥ ਥੱਲੇ ਕਰ ਲਏ ਇਸਨੇ।
ਕਿਸ ਨੇ ਜੀ?
ਇਹ ਕਾਂ- ਕੁਲਵੰਤ ਸਿੰਘ ਨੇ, ਕਾਂਤੀ ਨੇ।
ਅੱਛਾ।
ਤੇ ਉਸ ਤੋਂ ਬਾਅਦ ਜੀ ਆਪਦੇ ਘਰੇ ਹੁਣ ਕੋਠੀ ਵੀ ਪਾਈ ਆ, ਸੱਠ ਸੱਤਰ ਲੱਖ ਰੁਪਈਆ ਲਾਇਆ, ਤੇ ਆ ਤੀਜੀ ਗੱਡੀ ਵੀ ਨਵੀਂ ਕਢਾ ਕੇ ਲਿਆਇਆ, ਤੇ ਤੀਹ ਲੱਖ ਰੁਪਈਆ ਪੈਂਤੀ ਮੁੰਡੇ ਤੇ ਲਾਇਆ ਬਾਹਰ ਜਾਣ ਤੇ, ਤੇ ਹੋਰ ਵੀ ਜਾਣੀ ਦੀ ਦੁਕਾਨ 'ਚ ਵੀ ਪੰਜ ਛੇ ਲੱਖ ਰੁਪਈਆ ਪਾਇਆ ਜੀ ਇਸਨੇ। ਕਿੱਥੇ ਇਹਦੇ ਦੋ ਡੱਬੇ ਹੁੰਦੇ ਸੀ ਦੁਕਾਨ 'ਚ।
ਫਿਲਹਾਲ ਬਰਨਾਲਾ ਪੁਲਿਸ ਇਸ ਮਾਮਲੇ ਦੀ ਪੂਰੀ ਤਹਿ ਤੱਕ ਜਾਂਚ ਕਰ ਰਹੀ ਹੈ। ਐਸਐਸਪੀ ਦਾ ਕਹਿਣਾ ਹੈ ਕਿ ਜੋ ਵੀ ਦੋਸ਼ੀ ਹੋਵੇਗਾ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਇਹ ਮਾਮਲਾ ਨਾ ਸਿਰਫ ਪੈਸਿਆਂ ਦੀ ਲਾਲਚ ਦਾ ਨਤੀਜਾ ਹੈ, ਸਗੋਂ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਇੱਕ ਹੋਰ ਕਾਲਾ ਪੰਨਾ ਬਣ ਗਿਆ ਹੈ। ਬਰਨਾਲਾ ਤੋਂ ਵਨੀਤ ਸ਼ਰਮਾ ਦੀ ਰਿਪੋਰਟ।